ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ Facebook ਪੇਜ਼ ਬਣਾਉਣ ਬਾਰੇ ਦੱਸਾਂਗਾ ਕਿ ਤੁਸੀਂ Facebook ਪੇਜ਼ ਬਣਾ ਕੇ ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਕਿਵੇਂ ਕਮਾ ਸਕਦੇ ਹੋ, ਉਹ ਵੀ ਘਰੇ ਬੈਠ ਕੇ। ਤੁਸੀਂ ਸਿਰਫ Facebook ਦੇ ਉੱਤੇ ਤੁਸੀਂ ਰੀਲਾਂ ਤੇ ਆਪਣੀ ਵੀਡੀਓ ਪੋਸਟ ਕਰਨੀਆਂ ਨੇ ਤੇ ਆਪਣੀਆਂ ਫੋਟੋ ਵਗੈਰਾ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਤੁਸੀਂ ਮਤਲਬ ਫੋਟੋ ਨੂੰ ਪੋਸਟ ਕਰਨਾ ਵਾ ਤੇ ਤੁਸੀਂ ਉਸ ਤੋਂ ਬਹੁਤ ਹੀ ਵਧੀਆ ਤੁਸੀਂ ਇਨਕਮ ਤੁਸੀਂ ਕਰਨੀ ਸ਼ੁਰੂ ਕਰ ਦੋਗੇ। ਅਗਰ ਦੇਖਿਆ ਜਾਵੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ Facebook, Instagram, Telegram, WhatsApp ਤੇ YouTube ਤੋਂ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ, ਪਰ ਉਹ ਕਿਸੇ ਨੂੰ ਨਹੀਂ ਦੱਸਦੇ ਹੈਗੇ ਵੀ ਕਿ ਸਾਨੂੰ Facebook ਪੇਜ਼ ਕਿਵੇਂ ਬਣਾਉਣਾ ਚਾਹੀਦਾ ਵਾ, ਅਸੀਂ ਉਹ ਤੋਂ ਅਰਨਿੰਗ ਕਿਵੇਂ ਕਰ ਸਕਦੇ ਹਾਂ। ਸੋ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ ਕਿ ਤੁਸੀਂ Facebook ਪੇਜ਼ ਨੂੰ ਕਿਵੇਂ ਬਣਾਉਣਾ ਵਾ। ਦੇਖੋ, Facebook ਪੇਜ਼ ਦਾ ਜਿਹੜਾ ਉਹ ਦੋ ਤਰ੍ਹਾਂ ਦਾ ਹੁੰਦਾ ਵਾ। ਨੰਬਰ ਇੱਕ ਤਾਂ ਹੁੰਦਾ ਵੀ ਜਿਹੜਾ ਨੋਰਮਲੀ Facebook ਪੇਜ਼ ਹੁੰਦਾ ਵਾ, ਜਿਹਦੇ ਤੇ ਤੁਸੀਂ ਬਸ ਪੋਸਟਾਂ ਕਰਦੇ ਹੋ ਤੇ ਤੁਸੀਂ ਆਪਣੀ ਰੀਲਾਂ ਵਗੈਰਾ ਜਾਂ ਵੀਡੀਓ ਤੁਸੀਂ ਲੋਕਾਂ ਨਾਲ ਸ਼ੇਅਰ ਕਰਦੇ ਹੋ। ਦੂਜਾ ਪੇਜ ਹੁੰਦਾ ਵਾ ਪ੍ਰੋਫੈਸ਼ਨਲ। ਜਿਹੜਾ ਪ੍ਰੋਫੈਸ਼ਨਲ ਪੇਜ ਹੁੰਦਾ ਵਾ ਉਹਦੇ ਨਾਲ ਕੀ ਆ, ਉਹਦੇ ਨਾਲ ਤੁਸੀਂ ਕਮਾਈ ਕਰ ਸਕਦੇ ਹੋ ਵਧੀਆ। ਉਹਦਾ ਨਾਲ ਤਾਂ ਹੀ ਫੇ ਪ੍ਰੋਫੈਸ਼ਨਲ Facebook ਪੇਜ਼ ਰੱਖਿਆ ਗਿਆ ਵਾ। ਅਗਰ ਤੁਸੀਂ ਆਪਣੇ ਪੇਜ ਨੂੰ ਪ੍ਰੋਫੈਸ਼ਨਲ ਦੇ ਵਿੱਚ ਤੁਸੀਂ ਕਨਵਰਟ ਕਰ ਲੈਂਦੇ ਹੋ, ਪ੍ਰੋਫੈਸ਼ਨਲ ਪੇਜ ਦੇ ਵਿੱਚ ਕਨਵਰਟ ਕਰ ਲੈਂਦੇ ਹੋ, ਤਾਂ ਤੁਸੀਂ ਮਹੀਨੇ ਦੇ ਦੇਖੋ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਜੇ ਆਪਾਂ ਦੇਖਿਆ ਜਾਵੇ ਜਿਹੜਾ Facebook ਦਾ ਕ੍ਰਾਈਟੇਰੀਆ ਵਾ ਉਹਦਾ ਹੈਗਾ ਬਈ ਤੁਹਾਡੇ ਪੰਜ ਹਜ਼ਾਰ ਤੁਹਾਡੇ ਫੋਲੋਅਰ ਹੋਣੇ ਚਾਹੀਦੇ ਨੇ Facebook ਦੇ, ਤੇ ਜਿਹੜੇ ਤੁਹਾਡੀ ਵਾਚ ਟਾਈਮ ਆ, ਵੀਡੀਓ ਦਾ ਵਾਚ ਟਾਈਮ ਆ, ਉਹਦਾ ਹੋਣਾ ਚਾਹੀਦਾ ਸੱਠ ਹਜ਼ਾਰ ਮਿੰਟ ਦਾ ਵਾਚ ਟਾਈਮ ਹੋਣਾ ਚਾਹੀਦਾ ਵਾ ਸੱਠ ਦਿਨ ਦੇ ਵਿੱਚ। ਯਾਨੀ ਕਿ ਜਿੰਨੀਆਂ ਵੀ ਤੁਸੀਂ ਵੀਡੀਓ ਪੋਸਟ ਕੀਤੀਆਂ ਨੇ ਆਪਣੇ ਪੇਜ ਦੇ ਉੱਤੇ, ਤੇ ਉਸ ਤੋਂ ਬਾਅਦ ਤੁਹਾਡੇ ਪੰਜ ਹਜ਼ਾਰ ਫੋਲੋਅਰਸ ਹੋਣੇ ਬਹੁਤ ਹੀ ਜ਼ਰੂਰੀ ਹੈ। ਅਗਰ ਤੁਸੀਂ ਇਹ ਕ੍ਰਾਈਟੇਰੀਆ ਕੰਪਲੀਟ ਕਰ ਲੈਂਦੇ ਹੋ ਤਾਂ ਤੁਸੀਂ Facebook ਦੇ ਉੱਤੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦਿੰਦੇ ਹੋ। ਦੇਖੋ, ਇਹ ਜਿਹੜਾ ਕ੍ਰਾਈਟੇਰੀਆ ਇਹ ਚਾਹੇ ਤੁਸੀਂ ਦੋ ਦਿਨ ਦੇ ਵਿੱਚ ਕਰ ਲਓ, ਚਾਹੇ ਪੰਜ ਦਿਨ ਦੇ ਵਿੱਚ ਕਰ ਲਓ, ਚਾਹੇ ਤੁਸੀਂ ਦਸ ਦਿਨ ਦੇ ਵਿੱਚ ਕਰ ਲਓ, ਯਾਨੀ ਕਿ ਆਪਾਂ ਸੱਠ ਦਿਨ ਤੋਂ ਪਹਿਲਾਂ ਪਹਿਲਾਂ ਹੀ ਕਰਨਾ ਵਾ। ਅਗਰ ਹੁਣ ਆਪਾਂ ਗੱਲ ਕਰੀਏ ਵੀ ਜਿਹੜੇ ਪੰਜ ਹਜ਼ਾਰ ਫੋਲੋਅਰਸ ਨੇ, ਮੰਨ ਕੇ ਚੱਲੋ ਜੇ ਸਾਡੇ ਉਹ ਸੱਠ ਦਿਨ ਦੇ ਵਿੱਚ ਨਾ ਹੋਏ ਤਾਂ ਫਿਰ ਕੀ ਹੋਊਗਾ? ਉਹਦੀ ਕੋਈ ਦਿੱਕਤ ਨਹੀਂ, ਤੁਸੀਂ ਪੰਜ ਹਜ਼ਾਰ ਫੋਲੋਅਰਸ ਤੁਸੀਂ ਜਦੋਂ ਮਰਜ਼ੀ ਤੁਸੀਂ ਕੰਪਲੀਟ ਕਰ ਲਓ, ਬਟ ਜਿਹੜਾ ਤੁਹਾਡਾ ਸੱਠ ਹਜ਼ਾਰ ਮਿੰਟ ਦਾ ਵਾਚ ਟਾਈਮ ਆ ਉਹ ਤੁਹਾਡਾ ਸੱਠ ਦਿਨ ਦੇ ਵਿੱਚ ਹੀ ਕੰਪਲੀਟ ਹੋਣਾ ਚਾਹੀਦਾ ਵਾ, ਤਾਂ ਹੀ ਤੁਸੀਂ ਪੈਸੇ ਕਮਾਉਣ ਦੇ ਲਈ ਐਲੀਜੀਬਲ ਹੋ ਜਾਓਗੇ, ਤੁਸੀਂ ਤੁਹਾਡਾ ਜਿਹੜਾ ਚੈਨਲ ਆ ਉਹ ਮੋਨੀਟਾਈਜੇਸ਼ਨ ਔਨ ਹੋ ਜਾਊਗਾ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਾਂਗਾ ਤੁਸੀਂ ਇੱਕ ਪ੍ਰੋਫੈਸ਼ਨਲ ਪੇਜ ਤੁਸੀਂ ਕਿਵੇਂ ਬਣਾ ਸਕਦੇ ਹੋ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਇਸ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਨਾ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ। ਸੋ ਆਓ ਜੀ ਆਪਾਂ ਚੱਲਦੇ ਹਾਂ ਮੋਬਾਈਲ ਸਕਰੀਨ ਦੇ ਉੱਤੇ। Facebook ਪੇਜ਼ ਬਣਾਉਣ ਲਈ ਤੁਹਾਨੂੰ ਸਭ ਤੋਂ ਪਹਿਲਾਂ ਜੀ ਤੁਹਾਨੂੰ ਇੱਕ ਐਪਲੀਕੇਸ਼ਨ ਡਾਊਨਲੋਡ ਕਰਨੀ ਪਏਗੀ ਫੇਸਬੁੱਕ। ਅਗਰ ਤੁਹਾਡੇ ਕੋਲ ਡਾਊਨਲੋਡ ਹੈਗੀ ਆ ਤਾਂ ਗੁੱਡ ਆ, ਅਗਰ ਨਹੀਂ ਹੈਗੀ ਤਾਂ ਤੁਸੀਂ ਪਲੇ ਸਟੋਰ ਦੇ ਵਿੱਚ ਜਾ ਕੇ ਫੇਸਬੁੱਕ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹ ਫੇਸਬੁੱਕ ਦੇ ਵਿੱਚ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਇਹ ਮੇਰਾ ਪਹਿਲਾਂ ਤਾਂ ਪਹਿਲਾਂ ਤੋਂ ਹੀ ਇੱਕ ਪੇਜ ਬਣਿਆ ਹੋਇਆ, ਮੈਂ ਤੁਹਾਨੂੰ ਇਹ ਦਿਖਾ ਦੇਣਾ। ਮੈਂ ਇੱਥੇ ਕਲਿੱਕ ਕਰਦਾ, ਮੈਂ ਆਹ ਮੇਰੀ ਹੈਗਾ ਬਲਜਿੰਦਰ ਸਿੰਘ ਦੇ ਨਾਂ 'ਤੇ ਮੇਰਾ ਪੇਜ ਬਣਿਆ ਹੋਇਆ ਜੀ। ਆਹ ਤੁਸੀਂ ਦੇਖ ਸਕਦੇ ਹੋ ਮੇਰੇ ਸਤਵੰਜਾ ਸੌ ਫੋਲੋਅਰਸ ਨੇ ਜੀ ਅਤੇ ਤਿੰਨ ਸੌ ਉਣਾਨਵੇਂ ਨੂੰ ਮੈਂ ਫੋਲੋ ਕੀਤਾ ਹੋਇਆ ਵਾ। ਹੁਣ ਆਪਾਂ ਕੀ ਗੱਲ ਕਰਦੇ ਹਾਂ, ਆਪਾਂ ਆਪਣਾ ਪੇਜ ਬਣਾਉਣਾ ਵਾ। ਤਾਂ ਸਭ ਤੋਂ ਪਹਿਲਾਂ ਤੁਸੀਂ ਇੱਦਾਂ ਦੀ ਆਪਣਾ ਡੈਸ਼ਬੋਰਡ 'ਤੇ ਲੈ ਆਉਣਾ। ਤੁਸੀਂ ਇੱਥੇ ਲਿਖਿਆ ਪ੍ਰੋਫੈਸ਼ਨਲ ਡੈਸ਼ਬੋਰਡ 'ਤੇ ਪੇਜ, ਆਪਾਂ ਪੇਜ ਬਣਾਉਣਾ ਵਾ ਤਾਂ ਤੁਸੀਂ ਕੀ ਕਰਨਾ, ਇੱਥੇ ਪੇਜ 'ਤੇ ਕਲਿੱਕ ਕਰ ਦੇਣਾ। ਪੇਜ 'ਤੇ ਕਲਿੱਕ ਕਰਨ ਤੋਂ ਬਾਅਦ ਉੱਪਰ ਤਿੰਨ ਆਪਸ਼ਨ ਤੁਹਾਨੂੰ ਸ਼ੋਅ ਕਰਦਾ ਪਿਆ ਵਾ, create business suite, discover, invitations. ਆਪਾਂ ਕੀ ਕਰਨਾ, ਨਵਾਂ ਪੇਜ ਬਣਾਉਣਾ ਤਾਂ ਆਪਾਂ ਕ੍ਰੀਏਟ 'ਤੇ ਕਲਿੱਕ ਕਰਾਂਗੇ। ਕ੍ਰੀਏਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇੱਦਾਂ ਦਾ ਇੰਟਰਫੇਸ ਦੇਖਣ ਨੂੰ ਮਿਲੇਗਾ। ਤਾਂ ਤੁਸੀਂ ਇੱਥੇ ਗੈਟ ਸਟਾਰਟ 'ਤੇ ਕਲਿੱਕ ਕਰ ਦੇਣਾ। ਗੈਟ ਸਟਾਰਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਪੇਜ ਦਾ ਨਾਮ ਦੇ ਦੇਣਾ, ਜੋ ਵੀ ਤੁਸੀਂ ਆਪਣਾ ਪੇਜ ਬਣਾਉਣਾ ਚਾਹੁੰਦੇ ਹੋ, ਜੋ ਤੁਸੀਂ ਨਾਮ ਰੱਖਣਾ ਚਾਹੁੰਦੇ ਹੋ ਤੁਸੀਂ ਇੱਥੇ ਰੱਖ ਸਕਦੇ ਹੋ। ਮੈਂ ਇੱਕ ਧਾਰਮਿਕ ਪੋਸਟਾਂ ਪਾਉਣ ਲਈ ਇੱਕ ਪੇਜ ਬਣਾਉਣਾ ਚਾਹੁੰਦਾ ਹਾਂ। ਮੈਂ ਇੱਥੇ ਲਿਖਾਂਗਾ God is one, God is one. ਮੈਂ ਇਹ ਪੇਜ ਦਾ ਨਾਮ ਮੈਂ ਦੇਣਾ ਚਾਹੁੰਦਾ ਵਾਂ। ਤੁਸੀਂ ਇਹਨੂੰ ਲਿਖਣ ਤੋਂ ਬਾਅਦ ਤੁਸੀਂ ਇੱਥੇ ਗੈਟ ਸਟਾਰਟ ਤੁਸੀਂ ਇਹਨੂੰ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਇਹ ਤੁਹਾਡਾ ਨਾਮ ਬਣ ਜਾਏਗਾ। ਆਹ ਦੇਖੋ, ਹੁਣ ਇਹ ਪੁੱਛ ਰਿਹਾ ਵੀ ਤੁਹਾਡਾ ਜਿਹੜਾ ਪੇਜ ਆ ਇਹ ਕਿਸ ਦੇ ਰਿਗਾਰਡਿੰਗ ਆ ਨਾ, ਤਾਂ ਮੈਂ ਇੱਥੇ ਲਿਖ ਦਿੰਦਾ ਕ੍ਰੀਏਟਰ। ਇੱਥੇ ਤੁਸੀਂ ਜੋ ਵੀ ਤੁਸੀਂ ਜੋ ਮਤਲਬ ਮੰਨ ਲਓ ਤੁਹਾਡਾ ਟੈਕ ਦੇ ਰਿਗਾਰਡਿੰਗ ਆ ਟੈਕ, ਅਗਰ ਤੁਸੀਂ ਬਲੋਗਰ ਹੋ ਤਾਂ ਬਲੋਗਰ ਬਣਾ ਸਕਦੇ ਹੋ, ਅਗਰ ਤੁਸੀਂ ਮਿਊਜ਼ਿਕ ਦੇ ਬੈਂਡ ਆ ਤਾਂ ਮਿਊਜ਼ਿਕ ਬੈਂਡ ਕਰ ਸਕਦੇ ਹੋ, ਹੈਲਥ ਜਾਂ ਕੁਛ ਵੀ ਤੁਸੀਂ ਆਪਣਾ ਹਿਸਾਬ ਨਾਲ ਤੁਸੀਂ ਆਪਣਾ ਬਣਾ ਸਕਦੇ ਹੋ। ਮੈਂ ਇੱਕ ਕਰ ਦੇਣਾ ਇੱਥੇ ਵੀਡੀਓ ਕ੍ਰੀਏਟਰ ਕਰ ਦੇਣਾ, ਵੀਡੀਓ ਕ੍ਰੀਏਟਰ ਮੈਂ ਇੱਥੇ ਕਰ ਦੇਣਾ, ਵੀਡੀਓ ਕ੍ਰੀਏਟਰ ਲਿਖ ਦੇਣਾ, ਕਿਉਂਕਿ ਮੈਂ ਵੀਡੀਓ ਬਣਾ ਕੇ ਮਤਲਬ ਵੀ ਇੱਦਾਂ ਦੀ ਅਪਲੋਡ ਕਰਿਆ ਕਰਾਂਗਾ, ਹੈ ਨਾ। ਤਾਂ ਇੱਥੇ ਗੇਮਿੰਗ ਵੀਡੀਓ ਕ੍ਰੀਏਟਰ ਆ ਗਿਆ, ਪ੍ਰੋਪਰਟੀ ਆ ਗਿਆ, ਵੀਡੀਓ ਕ੍ਰੀਏਟਰ ਕਰਨਾ ਚਾਹੁੰਦਾ ਮੈਂ ਤਾਂ ਵੀਡੀਓ ਕ੍ਰੀਏਟਰ ਇੱਥੇ ਲਿਖ ਦੇਣਾ ਵਾ। ਅਗਰ ਤੁਹਾਨੂੰ ਨਹੀਂ ਵੀ ਮਿਲੇਗੀ ਨਾ ਤਾਂ ਤੁਸੀਂ ਕੁਛ ਵੀ ਤੁਸੀਂ ਚੂਜ਼ ਕਰ ਲਓ, ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਇੱਥੇ ਵੀਡੀਓ ਕ੍ਰੀਏਟਰ ਕਰ ਦੇਣਾ, ਵੀਡੀਓ ਗੇਮ, ਵੀਡੀਓ ਕ੍ਰੀਏਟਰ। ਚਲੋ ਮੈਂ ਵੀਡੀਓ ਇਹ ਕਰਦਾ, ਗੇਮਿੰਗ ਵੀਡੀਓ ਕ੍ਰੀਏਟਰ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਕੀ ਕਰਨਾ, ਇੱਕ ਅੱਧਾ ਤੁਸੀਂ ਹੋਰ ਵੀ ਚੋਇਸ ਤੁਸੀਂ ਦੇ ਸਕਦੇ ਇਹਨੂੰ। ਉਸ ਤੋਂ ਬਾਅਦ ਤੁਸੀਂ ਇਹਨੂੰ ਨੈਕਸਟ 'ਤੇ ਕਲਿੱਕ ਕਰ ਦੇਣਾ। ਨੈਕਸਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਕ੍ਰੀਏਟ ਕਰ ਦੇਣਾ। ਕ੍ਰੀਏਟ ਕਰਨ ਤੋਂ ਬਾਅਦ ਤੁਸੀਂ ਅੱਗੇ ਆ ਜਾਣਾ, ਇਹ ਤੁਹਾਨੂੰ ਅਗਲੀ ਆਪਸ਼ਨ ਦੇ ਉੱਤੇ ਲੈ ਜਾਏਗਾ। ਹੁਣ ਇਹ ਤੁਹਾਡਾ ਪੇਜ ਬਣਨਾ ਸਟਾਰਟ ਹੋ ਗਿਆ। ਹੁਣ ਆ ਗਿਆ, ਤੁਸੀਂ ਆਪਣੀ ਜੋ ਵੀ ਤੁਸੀਂ ਮਤਲਬ ਲਿਖ ਸਕਦੇ ਹੋ, ਆਪਣਾ ਬਾਇਓਡਾਟਾ ਲਿਖ ਸਕਦੇ ਹੋ ਨਾ। ਮੈਂ ਇੱਥੇ ਲਿਖਦਾ this page page is this page is God is one. ਤੁਸੀਂ ਆਪਣੇ ਹਿਸਾਬ ਨਾਲ ਕੁਛ ਵੀ ਲਿਖ ਸਕਦੇ ਹੋ। ਅਤੇ ਅਗਰ ਤੁਹਾਡੀ ਕੋਈ ਵੈਬਸਾਈਟ ਆ ਤੁਸੀਂ ਵੈਬਸਾਈਟ ਦੇ ਸਕਦੇ ਹੋ, ਇੱਥੇ ਵੈਬਸਾਈਟ ਦਾ ਲਿੰਕ ਦੇ ਸਕਦੇ ਹੋ। ਇੱਥੇ ਈਮੇਲ ਐਡਰੈਸ ਲਿਖਿਆ ਤਾਂ ਈਮੇਲ ਤੁਸੀਂ ਦੇ ਸਕਦੇ ਹੋ। ਇੱਥੇ ਫੋਨ ਨੰਬਰ ਲਿਖਿਆ, ਫੋਨ ਨੰਬਰ ਤੁਸੀਂ ਦੇ ਦੇਣਾ, ਐਡਰੈਸ ਆਪਣਾ ਦੇ ਦੇਣਾ, ਸਿਟੀ ਜੋ ਵੀ ਹੈਗਾ ਤੁਹਾਡਾ ਪੋਸਟਲ ਕੋਡ ਦੇ ਦੇਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਇਹਨੂੰ ਓਕੇ ਕਰ ਲੈਣਾ। ਇਹਨੂੰ ਦੇਣ ਤੋਂ ਬਾਅਦ ਸਾਰਾ ਕੁਛ ਜਦੋਂ ਤੁਹਾਡਾ ਹੋ ਜਾਏਗਾ ਤੁਸੀਂ ਇਹਨੂੰ ਵੀ ਕ੍ਰੀਏਟ ਕਰ ਲੈਣਾ। ਸਾਰਾ ਕੁਛ ਓਕੇ ਹੋ ਗਿਆ ਤਾਂ ਤੁਸੀਂ ਇੱਥੇ ਨੈਕਸਟ 'ਤੇ ਕਲਿੱਕ ਕਰ ਦੇਣਾ। ਨੈਕਸਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਅਗਲੀ ਆਪਸ਼ਨ 'ਤੇ ਲੈ ਜਾਏਗਾ। ਇੱਥੇ ਤੁਸੀਂ ਆਪਣੀ ਫੋਟੋ ਲਾ ਸਕਦੇ ਹੋ, ਇੱਥੇ ਬੈਨਰ ਲਾ ਸਕਦੇ ਹੋ। ਇਹ ਸਭ ਤੋਂ ਜ਼ਰੂਰੀ ਆ। ਸਭ ਤੋਂ ਪਹਿਲਾਂ ਮੈਂ ਬੈਨਰ ਲਗਾਵਾਂਗਾ ਤਾਂ ਮੈਂ ਇੱਥੇ ਕਲਿੱਕ ਕਰਾਂਗਾ, ਜੋ ਵੀ ਮੇਰੇ ਕੋਲ ਬੈਨਰ ਹੋਏਗਾ ਮੈਂ ਉਹ ਇੱਥੇ ਬੈਨਰ ਲਗਾ ਦਾਂ। ਚਲੋ ਮੈਂ ਇੱਥੇ ਬੈਨਰ ਲਗਾਵਾਂ, ਮੈਂ ਇੱਥੇ ਕਲਿੱਕ ਕਰਾਂਗਾ ਤਾਂ ਜੋ ਵੀ ਮੇਰੇ ਫੋਟੋ ਨਹੀਂ ਸਾਥ ਦੇਖੋ, ਮੈਂ ਆਹ ਬੈਨਰ ਇਹਦਾ ਲਗਾਉਣਾ ਚਾਹੁੰਦਾ। ਇੱਥੇ ਮੇਰਾ ਬੈਨਰ ਆ ਜਿਹੜਾ ਉਹ ਇੱਥੇ ਲੱਗ ਜਾਏਗਾ ਜੀ। ਆਹ ਦੇਖ ਲਓ, ਇੱਥੇ ਬੈਨਰ ਲੱਗ ਜਾਏਗਾ। ਆਹ ਦੇਖੋ ਬੈਨਰ ਲੱਗ ਗਿਆ, ਕਿੱਡਾ ਸੋਹਣਾ ਸ਼ੋਅ ਹੋ ਗਿਆ। ਹੁਣ ਮੈਂ ਇੱਥੇ ਆਪਣੀ ਫੋ ਪ੍ਰੋਫਾਈਲ ਫੋਟੋ ਲਗਾਉਣਾ ਚਾਹੁੰਦਾ। ਮੈਂ ਇੱਥੇ ਆਹ ਪ੍ਰੋਫਾਈਲ ਫੋਟੋ ਪਹਿਲਾਂ ਹੀ ਡਾਊਨਲੋਡ ਕਰਕੇ ਰੱਖੀ ਹੋਈ, ਤੁਸੀਂ ਇੱਥੇ ਆਪਣੀ ਪ੍ਰੋਫਾਈਲ ਫੋਟੋ ਜਿਹੜੀ ਕੋਈ ਵੀ ਤੁਸੀਂ ਲਗਾ ਸਕਦੇ ਹੋ।
ਇੱਥੇ ਐਡਿਟ ਐਕਸ਼ਨ ਬਟਨ 'ਤੇ ਤੁਸੀਂ ਕਲਿੱਕ ਕਰੋਗੇ ਤਾਂ ਤੁਸੀਂ ਆਪਣਾ ਕੋਈ ਵੀ ਜਿਹੜਾ ਬਟਨ ਆ ਤੁਸੀਂ ਇੱਥੇ ਆਪਣਾ ਉੱਦਾਂ ਦਾ ਤੁਸੀਂ ਲਗਾ ਸਕਦੇ ਹੋ। ਮਤਲਬ ਕੋਈ ਅਗਰ ਤੁਹਾਨੂੰ ਕੋਈ ਮੈਸੇਜ ਕਰੇ, ਕੁਛ ਵੀ ਕਰੇ, ਤੁਸੀਂ ਉਹ ਇੱਦਾਂ ਦਾ ਤੁਸੀਂ ਲਗਾ ਸਕਦੇ ਹੋ। ਤਾਂ ਮੈਂ ਇੱਥੇ ਮੈਸੇਜ 'ਤੇ ਕਲਿੱਕ ਕਰਤਾ ਵੀ ਮੈਨੂੰ ਅਗਰ ਕੋਈ ਵੀ ਚਾਹਵੇ ਤਾਂ ਮੈਨੂੰ ਉਹ ਮੈਸੇਜ ਕਰ ਸਕਦਾ ਵਾ। ਤਾਂ ਮੈਂ ਇੱਥੇ ਇਹਨੂੰ ਸੇਵ ਕਰ ਲਾਂਗਾ। ਸੇਵ ਕਰਨ ਤੋਂ ਬਾਅਦ ਹੁਣ ਇਹ ਤੁਹਾਨੂੰ ਅਗਲੀ ਆਪਸ਼ਨ ਦੇ ਉੱਤੇ ਲੈ ਜਾਏਗਾ। ਦੇਖੋ ਜੀ, ਇਹ ਤੁਹਾਡਾ ਹੋ ਗਿਆ। ਹੁਣ ਤੁਸੀਂ ਫਿਰ ਇਹਨੂੰ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਜਿਹੜੀ ਅਗਲੀਆਂ ਹੋਣਗੀਆਂ ਪਰਫਾਰਮਾ ਜਿਹੜੀਆਂ ਇਹਦੀਆਂ, ਉਹ ਆਪਾਂ ਇਹਨੂੰ ਇੱਦਾਂ ਹੀ ਫਿਲ ਕਰਦੇ ਜਾਣਾ। ਤੁਹਾਡਾ ਇੱਕ ਪ੍ਰੋਫੈਸ਼ਨਲ ਅਕਾਊਂਟ ਹੋਣਾ ਚਾਹੀਦਾ ਵਾ। ਅਗਰ ਤੁਹਾਡਾ ਦੂਜਾ ਵਾ, ਅਗਰ ਤੁਸੀਂ ਦੇਖੋ ਇਨਵੀਟੇਸ਼ਨ ਵੀ ਤੁਸੀਂ ਕਰ ਸਕਦੇ ਹੋ ਵੀ ਕਿਸੇ ਨੂੰ ਵੀ ਇਹ ਵੀ ਜਿਹੜਾ ਮੇਰਾ ਪੇਜ ਆ, ਇਹ ਤੁਸੀਂ ਇਹ ਇਨਵਾਈਟ ਕਰੋ ਵੀ ਤੁਸੀਂ ਮੇਰੇ ਪੇਜ ਨੂੰ ਲਾਈਕ ਕਰੋ। ਤਾਂ ਤੁਸੀਂ ਇਨਵਾਈਟ ਕਰਕੇ ਇੱਥੇ ਜੋ ਤੁਸੀਂ ਇਨਵਾਈਟੇਸ਼ਨ ਦਓਗੇ ਕਿਸੇ ਨੂੰ, ਤਾਂ ਜਿਹਨੂੰ ਵੀ ਤੁਸੀਂ ਚਾਹੁੰਦੇ ਵੀ ਇਹ ਪੇਜ ਜਿਹੜਾ ਤੁਸੀਂ ਲਾਈਕ ਕਰੋ, ਤਾਂ ਉਹ ਤੁਹਾਡੇ ਪੇਜ ਨੂੰ ਉਹ ਫੋਲੋ ਕਰ ਲੈਣਗੇ। ਮੰਨ ਕੇ ਚਲੋ ਮੈਂ ਚਾਰ ਪੰਜਾਂ ਨੂੰ ਪੇਜ ਭੇਜ ਦੇਣਾ, ਇੱਥੇ ਮੈਂ ਸੈਂਡ ਇਨਵੀਟੇਸ਼ਨ ਕਰ ਦਿੰਦਾ ਵਾਂ, ਤਾਂ ਸੈਂਡ ਚੱਲ ਗਿਆ। ਤਾਂ ਮੈਂ ਇੱਥੇ ਕੰਟੀਨਿਊ 'ਤੇ ਕਲਿੱਕ ਕਰ ਦਾਂਗਾ। ਆਹ ਜਿਹੜਾ ਮੇਰਾ ਪੇਜ ਆ, ਇਹ ਪ੍ਰੋਪਰਲੀ ਬਣ ਕੇ ਰੈਡੀ ਹੋ ਗਿਆ। ਤੁਸੀਂ ਹੁਣ ਪੇਜ ਦਾ ਜਿਹੜਾ ਪ੍ਰੋਫੈਸ਼ਨਲ ਉਹ ਆ, ਤੁਸੀਂ ਇਹ ਦੇਖ ਸਕਦੇ ਹੋ। ਇਹ ਸਾਡਾ ਜਿਹੜਾ ਪੇਜ ਆ, ਇਹ ਪ੍ਰੋਫੈਸ਼ਨਲ ਦੇ ਤੌਰ 'ਤੇ ਹੈ, ਕਿਉਂਕਿ ਇਹ ਦੇਖੋ ਸਾਡਾ ਸੀ ਡੈਸ਼ਬੋਰਡ ਦੇ ਉੱਤੇ ਕਰਦਾ ਪਿਆ ਵਾ। ਤਾਂ ਹੁਣ ਆਪਾਂ ਕੀ ਕਰਨਾ ਵਾ? ਆਪਾਂ ਹੁਣ ਸਭ ਤੋਂ ਪਹਿਲਾਂ ਆਪਣੀ ਜਿਹੜਾ ਡੈਸ਼ਬੋਰਡ, ਆਪਾਂ ਇੱਥੇ ਡੈਸ਼ਬੋਰਡ 'ਤੇ ਕਲਿੱਕ ਕਰਦੇ ਹਾਂ। ਡੈਸ਼ਬੋਰਡ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਇਹਨੂੰ ਕੁਛ ਇੱਦਾਂ ਦਾ ਇੰਟਰਫੇਸ ਇੱਦਾਂ ਇਹਦਾ ਦੇਖਣ ਨੂੰ ਮਿਲੇਗਾ। ਆਹ ਦੇਖੋ, ਇੱਥੇ ਲਿਖਿਆ ਮੋਨੀਟਾਈਜੇਸ਼ਨ, ਆਹ ਪਾਲਿਸੀ ਹੈਗੀ ਆ। ਆਹ ਥੱਲੇ ਲਿਖਿਆ ਪੇਜ ਰਿਕਮੈਂਡੇਸ਼ਨ। ਤੁਸੀਂ ਸਭ ਤੋਂ ਪਹਿਲਾਂ ਪੇਜ ਰਿਕਮੈਂਡੇਸ਼ਨ 'ਤੇ ਕਲਿੱਕ ਕਰਨਾ ਵਾ। ਤੁਹਾਡਾ ਜਿਹੜਾ ਪੇਜ ਰਿਕਮੈਂਡੇਸ਼ਨ ਆ, ਤੁਹਾਡਾ ਇੱਦਾਂ ਦਾ ਹੋਣਾ ਚਾਹੀਦਾ ਜੀ। ਦੇਖ ਲਓ, ਆਹ ਸਾਰਾ ਕੁਝ ਪੇਜ ਰਿਕਮੈਂਡੇਸ਼ਨ ਤੁਹਾਡਾ ਇੱਦਾਂ ਦਾ ਹੋਣਾ ਚਾਹੀਦਾ ਵਾ। ਇਹਦਾ ਮਤਲਬ ਇਹ ਹੈ ਵੀ ਤੁਹਾਡਾ ਜਿਹੜਾ ਪੇਜ ਆ, ਸਾਰਿਆਂ ਨੂੰ ਅੱਗੇ ਸ਼ੋਅ ਹੋਊਗਾ, ਵਾਇਰਲ ਕਰੂਗੀ ਤੁਹਾਡੀ ਵੀਡੀਓ। ਤੁਸੀਂ ਇੱਥੋਂ ਆ ਜਾਣਾ ਅਤੇ ਹੁਣ ਆਪਾਂ ਜਾਂਦੇ ਮੋਨੀਟਾਈਜੇਸ਼ਨ। ਮੋਨੀਟਾਈਜੇਸ਼ਨ ਪਾਲਿਸੀ 'ਤੇ ਜਾਣਾ ਵਾ। ਮੋਨੀਟਾਈਜੇਸ਼ਨ ਪਾਲਿਸੀ 'ਤੇ ਦੇਣ ਤੋਂ ਬਾਅਦ ਤੁਹਾਨੂੰ ਦੇਖ ਰਿਹਾ ਐਡ ਔਨ ਰੀਲ। ਤੁਸੀਂ ਕੋਈ ਵੀ ਰੀਲ ਪਾਉਂਗੇ ਤਾਂ ਉੱਤੇ ਐਡ ਆਏਗੀ, ਤਾਂ ਤੁਸੀਂ ਉਹਦੇ ਤੋਂ ਵੀ ਇਨਕਮ ਕਰ ਸਕਦੇ ਹੋ। ਹੁਣ ਆ ਗਿਆ ਬਾਊਂਸ। ਤੁਸੀਂ ਇੱਥੇ ਵੀ ਤੁਸੀਂ ਤੁਹਾਨੂੰ ਲੋਕ ਬਾਊਂਸ 'ਤੇ ਤੁਹਾਨੂੰ ਗਿਫਟ ਜਿਹੜੇ ਵਗੈਰਾ ਉਹ ਵੀ ਮਿਲਣਗੇ। ਅਗਰ ਤੁਸੀਂ ਲਾਈਵ ਆਉਂਗੇ ਤਾਂ ਤੁਹਾਡੇ ਲਾਈਵ ਦੀ ਜਿਹੜੀ ਵੀਡੀਓ ਦੇ ਉੱਤੇ ਵੀ ਐਡ ਆਊਗੀ, ਤੁਸੀਂ ਉੱਥੋਂ ਵੀ ਕਮਾਈ ਕਰ ਸਕਦੇ ਹੋ। ਹੁਣ ਮੈਂ ਆ ਗਈ ਇਨ ਸਟਰੀਮ ਐਡਸ, ਤੁਸੀਂ ਇਹ 'ਤੇ ਕਲਿੱਕ ਕਰਨਾ। ਇਹਦਾ ਜਿਹੜਾ ਤਿੰਨ ਪੜਾਅ ਨੇ, ਦੇਖੋ ਇਹ ਆਪਣੇ ਨੇ, ਦੇਖੋ ਜਿਹੜੇ ਆਪਣੇ ਤਿੰਨ ਪੜਾਅ ਨੇ, ਇਹ ਆਪਣੇ ਸਾਰੇ ਗਰੀਨ ਟਿਕ ਹੋਣੇ ਚਾਹੀਦੇ ਆ। ਇਹਨਾਂ 'ਤੇ ਆਪਣੇ 'ਚ ਕੋਈ ਵੀ ਟਿਕ ਨਹੀਂ ਹੈਗਾ, ਕਿਉਂਕਿ ਜਿੱਥੇ ਲਿਖਿਆ your inside eligible country, ਇਹ ਹਜੇ ਆਪਣਾ ਕਰੇ ਓਕੇ ਹੋਣਾ ਵਾ, ਉੱਧਰ ਫੇਸਬੁੱਕ ਤੋਂ ਇਹ ਓਕੇ ਹੋ ਜਾਣਾ। ਇੱਥੇ ਲਿਖਿਆ you follow Facebook content monetization policy. ਦੇਖੋ, ਆਪਾਂ ਨੂੰ ਮੋਨੀਟਾਈਜੇਸ਼ਨ ਕਰਨ ਲਈ, ਆਪਾਂ ਨੂੰ ਫੇਸਬੁੱਕ ਤੋਂ ਪੈਸੇ ਕਮਾਉਣ ਲਈ ਆਪਾਂ ਨੂੰ ਇਹਦੇ ਪੰਜ ਹਜ਼ਾਰ ਆਪਾਂ ਨੂੰ ਫੋਲੋਅਰਸ ਚਾਹੀਦੇ ਨੇ, ਅਤੇ ਆਪਣਾ ਕੋਈ ਵੀ ਜਿਹੜਾ ਉਹ ਆ ਇਹਦੇ 'ਤੇ, ਮਤਲਬ ਕਿਸੇ ਦਾ ਵੀ ਗਾਣਾ, ਕੋਈ ਵੀ ਕੰਟੈਂਟ ਆਪਾਂ ਇਹਦੇ 'ਤੇ ਚੱਕ ਕੇ ਆਪਾਂ ਇਹਦੇ 'ਤੇ ਨਹੀਂ ਪਾ ਸਕਦੇ ਹੈਗੇ। ਅਤੇ ਥੱਲੇ ਆ ਕੇ ਪੰਜ ਹਜ਼ਾਰ ਆਪਣੇ ਫੋਲੋਅਰਸ ਹੋਣੇ ਚਾਹੀਦੇ ਆ, ਅਤੇ ਉਸ ਤੋਂ ਬਾਅਦ ਆਪਣੇ ਸੱਠ ਹਜ਼ਾਰ ਮਿੰਟ ਹੋਣੇ ਚਾਹੀਦੇ ਆ ਸੱਠ ਦਿਨਾਂ ਦੇ ਵਿੱਚ। ਸੱਠ ਦਿਨ ਦੇ ਵਿੱਚ ਆਪਣੇ ਸੱਠ ਹਜ਼ਾਰ ਮਿੰਟ ਲੋਕਾਂ ਨੇ ਆਪਣੀ ਵੀਡੀਓ ਦੇਖੀਆਂ ਹੋਣੀਆਂ ਚਾਹੀਦੀਆਂ ਵਾ। ਉਸ ਤੋਂ ਬਾਅਦ ਆ ਗਿਆ ਤੀਹ ਦਿਨ ਦੇ ਵਿੱਚ ਤੁਸੀਂ ਪੰਜ ਵੀਡੀਓ ਲਗਾਤਾਰ ਤੁਸੀਂ ਅਪਲੋਡ ਪਾਉਣੀਆਂ ਨੇ। ਅਗਰ ਤੁਸੀਂ ਤੀਹ ਦਿਨ ਦੇ ਵਿੱਚ ਪੰਜ ਵੀਡੀਓ ਅਪਲੋਡ ਨਹੀਂ ਕਰੋਗੇ ਤਾਂ ਇਹ ਤੁਹਾਡਾ ਮਤਲਬ ਮੋਨੀਟਾਈਜੇਸ਼ਨ ਨਹੀਂ ਹੋਊਗਾ। ਇਹ ਕ੍ਰਾਈਟੇਰੀਆ ਦਾ ਤੁਸੀਂ ਕੰਪਲੀਟ ਕਰਨਾ ਵਾ। ਉਸ ਤੋਂ ਬਾਅਦ ਇਹ ਤੁਹਾਡਾ ਸਾਰਾ ਪੇਜ ਜਿਹੜਾ ਓਕੇ ਆ, ਇਹ ਸਾਰਾ ਹੋ ਜਾਏਗਾ। ਹੁਣ ਤੁਸੀਂ ਇਹਨੂੰ ਦੇਖੋ ਸੈਟਿੰਗ ਇਹਦੀ ਕਿੱਦਾਂ ਕਰਨੀ ਆ। ਹੁਣ ਆਪਾਂ ਕੀ ਕਰਾਂਗੇ, ਆਪਾਂ ਇੱਥੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਸਭ ਤੋਂ ਨੀਚੇ। ਸਭ ਤੋਂ ਨੀਚੇ ਜਾਣ ਤੋਂ ਬਾਅਦ ਉੱਤੇ ਸੈਟਿੰਗ ਐਂਡ ਪ੍ਰਾਈਵੇਸੀ ਲਿਖਿਆ, ਇੱਥੇ ਆਪਾਂ ਕਲਿੱਕ ਕਰਾਂਗੇ। ਫਿਰ ਆ ਗਿਆ ਸੈਟਿੰਗ, ਸੈਟਿੰਗ 'ਤੇ ਜਾਵਾਂਗੇ ਜੀ। ਸੈਟਿੰਗ ਤੋਂ ਬਾਅਦ ਆਪਾਂ ਨੇ ਜੋ ਵੀ ਤੁਹਾਡੀ ਸੈਟਿੰਗ ਹੈਗੀ ਆ ਹੈ ਨਾ, ਤੁਸੀਂ ਉਹ ਸਾਰੀ ਸੈਟਿੰਗ ਇੱਥੇ ਆਪਣੀ ਕਰ ਲੈਣੀ। ਆਪਾਂ ਇੱਥੇ ਆਪਣਾ ਆਹ ਪੇਜ ਸੀਗਾ, ਆਹ ਦੇਖੋ ਪ੍ਰਾਈਵੇਸੀ ਵੀ ਸੈਟਿੰਗ ਤੁਸੀਂ ਕਰ ਲੈਣੀ ਆ, ਰੀਲ ਰੂਲ ਸਾਰੀ ਤੁਸੀਂ ਸੈਟਿੰਗ ਕਰ ਲੈਣੀ ਆ। ਆਹ ਦੇਖ ਲਓ ਜਿਹੜਾ ਤੁਹਾਡਾ ਪੇਜ ਆ ਜੀ, ਪੇਜ ਤੁਹਾਡਾ ਦੇਖਣ ਨੂੰ ਇੱਦਾਂ ਲੱਗੇਗਾ। ਦੇਖੋ ਗੋਡ is one ਮੇਰਾ ਪੇਜ ਬਣ ਗਿਆ, ਪਿੱਛੇ ਪ੍ਰੋਫਾਈਲ ਫੋਟੋ ਲੱਗ ਗਈ ਆ, ਠੀਕ ਹੈ ਜੀ। ਇਹਦੀ ਡੈਸਕਟੋਪ ਫੋਟੋ ਲੱਗ ਚੁੱਕੀ ਆ, ਤੁਹਾਡਾ ਹੋ ਗਿਆ। ਤੁਸੀਂ ਜਦੋਂ ਵੀ ਕੋਈ ਵੀ ਰੀਲ ਪਾਉਣੀ ਹੈ ਇੱਥੇ ਤੁਸੀਂ ਵੱਧ ਤੋਂ ਵੱਧ ਰੀਲਾਂ ਅਪਲੋਡ ਕਰਨੀਆਂ ਨੇ। ਜਦੋਂ ਤੁਸੀਂ ਇੱਥੇ ਰੀਲ ਅਪਲੋਡ ਕਰਨੀ ਹੈ, ਰੀਲ ਅਪਲੋਡ ਕਰਨ ਦਾ ਇਹਦੇ 'ਤੇ ਦੇਖੋ ਕੀ ਉਹ ਆ, ਤੁਸੀਂ ਇਹਦੇ 'ਤੇ ਕਲਿੱਕ ਕਰਨਾ, ਇੱਥੇ ਲਿਖਿਆ ਰੀਲ, ਇੱਥੇ ਰੀਲ 'ਤੇ ਕਲਿੱਕ ਕਰੋਗੇ। ਰੀਲ 'ਤੇ ਕਰਨ ਲਈ ਆ ਤੁਸੀਂ ਆ ਦੇਖੋ, ਇੱਥੇ ਕੋਈ ਵੀ ਰੀਲ ਤੁਸੀਂ ਇੱਥੇ ਅਪਲੋਡ ਕਰ ਸਕਦੇ ਹੋ। ਤੁਸੀਂ ਇੱਥੇ ਕਲਿੱਕ ਕਰੋਗੇ, ਰੀਲ ਦੇ ਉੱਤੇ ਜਾ ਕੇ ਤੁਸੀਂ ਬੈਕਗਰਾਉਂਡ ਮਿਊਜ਼ਿਕ ਲਗਾ ਕੇ ਰੀਲ ਨੂੰ ਤੁਸੀਂ ਪੋਸਟ ਕਰ ਦੇਣਾ। ਬਸ ਇਹ ਤੁਸੀਂ ਇੱਕ ਦਿਨ ਦੇ ਵਿੱਚ ਘੱਟੋ ਘੱਟ ਤੁਸੀਂ ਪੰਜ ਤੋਂ ਛੇ ਪੋਸਟਾਂ ਤੁਸੀਂ ਡੇਲੀ ਕਰਨੀਆਂ। ਰੀਲਾਂ ਜ਼ਿਆਦਾ ਪਾਇਓ। ਅਗਰ ਜਿੰਨੀਆਂ ਤੁਸੀਂ ਵੱਧ ਰੀਲਾਂ ਤੁਸੀਂ ਇਸ 'ਤੇ ਪੋਸਟ ਕਰੋਗੇ, ਤੁਹਾਡਾ ਚੈਨਲ ਉਨਾ ਹੀ ਜ਼ਿਆਦਾ ਵਾਇਰਲ ਹੋਊਗਾ, ਤੁਸੀਂ ਉਨੀ ਛੇਤੀ ਤੁਸੀਂ ਮੋਨੀਟਾਈਜੇਸ਼ਨ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇੱਥੇ ਲਿਖਿਆ ਵਾ "How healthy is your page" ਵੀ ਜਿਹੜਾ ਇੱਥੇ ਲਿਖਿਆ ਪੇਜ ਹੈਲਥ ਗੁੱਡ, ਸਾਡੇ ਪੇਜ ਦੀ ਹੈਲਥ ਗੁੱਡ ਆ ਕਿਉਂਕਿ ਆਪਾਂ ਜੇ ਨਵਾਂ ਬਣਾਇਆ ਵਾ। ਇੱਥੇ ਗ੍ਰੀਨ ਟਿਕ ਆ, ਇੱਥੇ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਰੈੱਡ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਵੱਧ ਤੋਂ ਵੱਧ ਰੀਲਾਂ ਪਾਓ ਤੁਸੀਂ ਆਪਣੇ ਇਹਦੇ 'ਤੇ, ਇੱਕ ਮਿੰਟ, ਡੇਢ ਡੇਢ ਮਿੰਟ ਦੀਆਂ ਰੀਲਾਂ ਪਾਓ। ਉਹਦੇ ਨਾਲ ਤੁਹਾਡੀ ਜਿਹੜੀ ਰੀਲਾਂ ਨੇ ਉਹ ਬਹੁਤ ਹੀ ਜ਼ਿਆਦਾ ਵਾਇਰਲ ਹੋਣ ਦੇ ਚਾਂਸ ਉਹਦੇ ਹੁੰਦੇ ਆ ਅਤੇ ਤੁਸੀਂ ਉਹਦੇ ਤੋਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ।
ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਆਪਣਾ ਇੱਕ ਪ੍ਰੋਫੈਸ਼ਨਲ Facebook ਪੇਜ਼ ਤੁਸੀਂ ਬਣਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਵਾ, ਤੁਸੀਂ ਇਹੀ ਸਟੈਪਾਂ ਨੂੰ ਤੁਸੀਂ ਫੋਲੋ ਕਰਕੇ ਤੁਸੀਂ ਆਪਣਾ ਇੱਕ ਵਧੀਆ ਤੇ ਟੌਪ ਦਾ ਤੁਸੀਂ Facebook ਪੇਜ ਤੁਸੀਂ ਆਪਣਾ ਬਣਾ ਸਕਦੇ ਹੋ ਤੇ ਤੁਸੀਂ ਉਸ ਤੋਂ ਮਹੀਨੇ ਦੀ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਪਲੀਜ਼ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਸਵਾਲ ਮੈਨੂੰ ਤੁਸੀਂ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।